ਜੈ ਵਾਲਮੀਕੀ। ਧੰਨ ਧੰਨ ਸਤਿਗੁਰੂ ਗਿਆਨਨਾਥ ਜੀ, ਕਲਯੁਗ ਦੇ ਅਵਤਾਰ, ਪੂਰਨ ਕੁਲ ਸੰਸਾਰ ਦੇ ਉੱਤੇ ਚਮਕੇ ਜਿਸ ਦਾ ਪਰਉਪਕਾਰ। ਸਾਧ ਸੰਗਤ, ਕੀ ਅਸੀਂ ਜਾਣਦੇ ਹਾਂ ਕਿਸ ਸਮੇਂ ਸਤਿਗੁਰੂ ਗਿਆਨਨਾਥ ਮਹਾਰਾਜ ਜੀ ਪਾਵਨ ਵਾਲਮੀਕੀ ਤੀਰਥ ਉੱਪਰ ਆਏ ਔਰ ਕਿੰਨਾ ਸਮਾਂ ਸੰਘਰਸ਼ ਕਰਨ ਤੋਂ ਬਾਅਦ ਉਹਨਾਂ ਨੇ ਸਾਨੂੰ, ਜਾਣੀ ਕਿ ਵਾਲਮੀਕਨ ਸਮਾਜ ਨੂੰ, ਪਾਵਨ ਵਾਲਮੀਕੀ ਤੀਰਥ ਉੱਪਰ ਭਗਵਾਨ ਵਾਲਮੀਕੀ ਜੀ ਦੇ ਦਰਸ਼ਨ ਕਰਨ ਔਰ ਉਹਨਾਂ ਦੀ ਪੂਜਾ ਆਰਾਧਨਾ ਕਰਨ ਦੇ ਅਧਿਕਾਰ ਲੈ ਕੇ ਦਿੱਤੇ। ਸਤਿਗੁਰੂ ਗਿਆਨਨਾਥ ਮਹਾਰਾਜ ਜੀ 1940 ਈਸਵੀ ਵਿੱਚ ਪਾਵਨ ਵਾਲਮੀਕੀ ਤੀਰਥ ਉੱਪਰ ਆਏ। ਉਸ ਸਮੇਂ ਵਾਲਮੀਕੀ ਤੀਰਥ ਉੱਪਰ ਸਵਰਨ ਜਾਤੀ ਦੇ ਲੋਕਾਂ ਦਾ ਕਬਜ਼ਾ ਸੀ। ਊਚ ਨੀਚ ਔਰ ਜਾਤ ਪਾਤ ਦੇ ਭੇਦਭਾਵ ਹੋਣ ਕਾਰਨ ਸਵਰਨ ਜਾਤੀ ਦੇ ਲੋਕ ਵਾਲਮੀਕਨ ਸਮਾਜ ਨੂੰ ਵਾਲਮੀਕੀ ਤੀਰਥ ਉੱਪਰ ਨਤਮਸਤਕ ਹੋਣ ਤੱਕ ਹੀ, ਵਾਲਮੀਕੀ ਤੀਰਥ ਦੇ ਨੇੜਿਓਂ ਵੀ ਲੰਘਣ ਨਹੀਂ ਦਿੰਦੇ ਸੀ। ਸਤਿਗੁਰੂ ਗਿਆਨਨਾਥ ਮਹਾਰਾਜ ਜੀ ਨੇ ਵਾਲਮੀਕੀ ਤੀਰਥ ਉੱਪਰ ਆ ਲਗਾਤਾਰ 12 ਸਾਲ ਕਠੋਰ ਤਪ ਕਰਦਿਆਂ ਹੋਇਆਂ, ਸੰਘਰਸ਼ ਕਰਦਿਆਂ ਹੋਇਆਂ, ਭਗਵਾਨ ਵਾਲਮੀਕੀ ਜੀ ਦਾ ਸਿਮਰਨ ਕਰਦਿਆਂ ਹੋਇਆਂ ਤੀਰਥ ਦੀ ਲੜਾਈ ਲੜੀ ਔਰ ਉਹਨਾਂ ਨੇ 12 ਸਾਲ ਸੰਘਰਸ਼ ਕਰਨ ਤੋਂ ਬਾਅਦ ਪਾਵਨ ਵਾਲਮੀਕੀ ਤੀਰਥ ਨੂੰ ਸਵਰਨ ਜਾਤੀ ਦੇ ਲੋਕਾਂ ਕੋਲੋਂ ਆਜ਼ਾਦ ਕਰਵਾਇਆ। ਇਹਨਾਂ 12 ਸਾਲਾਂ ਵਿੱਚ ਸਤਿਗੁਰੂ ਗਿਆਨਨਾਥ ਜੀ ਉੱਪਰ ਸਵਰਨ ਜਾਤੀ ਦੇ ਲੋਕਾਂ ਵੱਲੋਂ ਬਹੁਤ ਹੀ ਤਸ਼ੱਦਦ ਕੀਤਾ ਗਿਆ। ਉਹਨਾਂ ਤੇ ਪੱਥਰ ਮਾਰੇ ਔਰ ਉਹਨਾਂ ਦੇ ਨਾਲ ਹੋਰ ਵੀ ਊਚ ਨੀਚ ਔਰ ਜਾਤੀ ਸੂਚਕ ਸ਼ਬਦ ਬੋਲਦਿਆਂ ਹੋਇਆਂ ਬਹੁਤ ਹੀ ਬੁਰਾ ਵਿਵਹਾਰ ਕੀਤਾ। ਪਰ ਅੰਤ ਸਤਿਗੁਰੂ ਗਿਆਨਨਾਥ ਮਹਾਰਾਜ ਜੀ ਦੀ ਸ਼ਕਤੀ, ਤਪੋਬਲ, ਭਗਤੀ ਦੇ ਅੱਗੇ ਸਵਰਨ ਜਾਤੀ ਦੇ ਲੋਕਾਂ ਨੂੰ ਝੁਕਣਾ ਪਿਆ। ਔਰ ਜਿੱਥੇ ਸਤਿਗੁਰੂ ਗਿਆਨਨਾਥ ਜੀ ਨੇ ਪਾਵਨ ਵਾਲਮੀਕੀ ਤੀਰਥ ਉੱਪਰ ਬੈਠ ਕੇ ਵਾਲਮੀਕੀ ਤੀਰਥ ਲਈ ਸੰਘਰਸ਼ ਕੀਤਾ, ਉੱਥੇ ਸਤਿਗੁਰੂ ਗਿਆਨਨਾਥ ਮਹਾਰਾਜ ਜੀ ਨੇ ਪਾਵਨ ਵਾਲਮੀਕੀ ਮੰਦਰ ਗਿਆਨ ਆਸ਼ਰਮ ਦੀ ਸਥਾਪਨਾ ਕੀਤੀ। ਇਸ ਗਿਆਨ ਆਸ਼ਰਮ ਦੀ ਸਥਾਪਨਾ ਕਰਦਿਆਂ ਹੋਇਆਂ ਸਤਿਗੁਰੂ ਗਿਆਨਨਾਥ ਮਹਾਰਾਜ ਜੀ ਨੇ ਭਗਵਾਨ ਵਾਲਮੀਕੀ ਜੀ ਦੇ ਪਾਵਨ ਤੀਰਥ ਔਰ ਪਾਵਨ ਨਾਮ ਦੇ ਪ੍ਰਚਾਰ ਪ੍ਰਸਾਰ ਨੂੰ ਅੱਗੇ ਤੋਰਿਆ।